ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਚੱਲਦੇ ਆਂ ਜੀ ਆਪਾਂ ਸਹੌਲੀ ਨੂੰ ਜ਼ਮੀਨ ਵਾਹੁਣ, ਨੌ ਦਸ ਕਿੱਲੇ ਗਿਆਰਾਂ ਜਿਹੜੇ ਹੈਗੇ ਜੋ ਵੀ, ਜਾ ਕੇ ਦੇਖਦੇ ਆ ਕਿੰਨੇ ਕੁ ਵੱਤ ਆ ਗਏ। ਤੇ ਹਲ ਪਾ ਲਏ ਤੇ ਤਵੀਆਂ ਪਾ ਲਈਆਂ ਤੇ ਨਾਲ ਲੈ ਲਿਆ ਲੇਜ਼ਰ। ਲਾਡੀ ਬਾਈ ਚੱਲਿਆ ਲੇਜ਼ਰ ਕਰਾ ਲੈ ਕੇ। ਲਓ ਜੀ, ਜੱਸਾ ਬਾਈ ਵੀ ਆਉਂਦਾ ਹਲ ਨਹੀਂ ਛੱਤੀ ਤੀਹ ਮਗਰ। ਅਮਲੋਹ ਟੀਕੇ ਚੱਲਦੇ ਆ ਹੁਣ ਆਪਾਂ। ਮਗਰ ਆਉਂਦਾ ਦੇਖੋ। ਪਹੁੰਚ ਗਏ ਜੀ ਆਪਾਂ ਖੇਤ ਦੇ ਵਿੱਚ, ਪਹੀ ਨੂੰ ਜਾ ਰਹੇ ਹਾਂ। ਦੇਖੋ ਤੇ ਟਰੈਕਟਰ ਆਪਣੇ ਦੂਏ ਵੀ ਆ ਗਏ ਮਗਰ, ਜੱਸਾ ਬਾਈ ਤੇ ਲਾਡੀ ਬਾਈ। ਲਓ ਜੀ, ਉਹ ਆ ਗਏ। ਉਹ ਆਪਦੇ ਸ਼ੇਰਾਂ ਤੇ ਬੈਠੇ ਆਉਂਦੇ ਨੇ ਬੰਦੇ, ਇਹੀ ਇਹੀ ਚਲਾਉਣੇ ਨੇ। ਜੱਸਾ ਕਹਿੰਦਾ ਮੈਂ ਤਾਂ ਛੱਤੀ ਤੀਹ ਚਲਾਉਣਾ ਤੇ ਲਾਡੀ ਕਹਿੰਦਾ ਆਪਾਂ ਫਿਰ ਜੌਂਡੀਅਰ ਲੇਜ਼ਰ। ਬਾਕੀ ਦੇਖਦੇ ਆਂ, ਬਦਲਣਾ ਪੈ ਸਕਦਾ ਕਿਉਂਕਿ ਜੌਂਡੀਅਰ ਨਾਲ ਲੇਜ਼ਰ ਆਪਾਂ ਮਾਰਿਆ ਨਹੀਂ ਪਹਿਲਾਂ। ਹੋ ਸਕਦਾ ਛੱਤੀ ਤੀਹ ਮਗਰੇ ਪਾਈਏ, ਫਿਰ ਤੇਲ ਦੀ ਪ੍ਰੋਬਲਮ ਆਊਗੀ, ਅਦਲਾ ਬਦਲੀ ਜਿਹਾ ਹੋ ਜਾਊਗਾ। ਆਪਾਂ ਨੇ ਲਿਆ ਕੇ ਆਪਣੇ ਵਾਲਾ ਖੜਾਤਾ ਸ਼ੇਰ। ਲੇਜ਼ਰ ਵਾਲਾ ਸਿਸਟਮ ਖੋਲ ਕੇ ਲਾ ਰਹੇ ਨੇ ਬੰਦੇ ਆਪਣੇ ਜੌਂਡੀਅਰ ਨੂੰ। ਦੋਹਾਂ ਦੀਆਂ ਚੱਕ ਲਈਆਂ ਛੋਹਾਂ ਇਹਨਾਂ ਨੇ, ਮੂਹਰੇ ਬੈਟਰੀਆਂ ਦੇ ਕੋਲ ਤਾਰਾਂ ਲੱਗਣੀਆਂ ਨੇ ਤੇ ਜੌਂਡੀਅਰ ਨਾਲ ਕਰਨ ਲੱਗੇ ਨੇ ਫਿੱਟ।
ਲਾਡੀ ਬਾਈ ਨੇ ਚੱਲਣਾ ਲੇਜ਼ਰ ਤੇ, ਜੱਸੇ ਬਾਈ ਨੇ ਹਲਾਂ ਤੇ। ਹੈਂ ਆਪਣੇ ਕੋ ਹੈਰੋ ਚੱਲਣੀ ਆ ਛਪੰਜਾ ਵੀਹ ਤੇ। ਆ ਮਰਗਾਟ ਇੱਕ ਸਾਈਡ ਦਾ ਇਹਦੇ ਨਟ ਗਿਰ ਗਏ, ਇਹ ਲਏ ਨੇ ਆਪਾਂ ਨਵੇਂ ਮਲੋਹ ਤੋਂ, ਜਾ ਕੇ ਕਸਾਂਗੇ, ਹੁਣ ਟਾਈਮ ਨਹੀਂ ਤੀ। ਸਪੈਸ਼ਲ ਚੂੜੀ ਆ ਇਹ, ਢਿੱਲੇ ਹੋ ਕੇ ਰਾਜਪੁਰੇ ਦਾ ਗੇੜਾ ਲਾਉਣ ਗਿਆ ਸੀ ਟਰੈਕਟਰ ਮੱਕੀ ਦਾ, ਸਵੀਟ ਕੋਰਨ ਦਾ, ਉਹਦੇ ਕਰਕੇ ਢਿੱਲੇ ਹੋ ਗਏ ਕਿਤੇ ਰਾਤ ਨੂੰ ਪਤਾ ਨਹੀਂ ਲੱਗਿਆ ਡਿੱਗ ਗਏ। ਆਪਾਂ ਨੇ ਆਹ ਪਲਾਟ ਵਾਹਤਾ ਤੇ ਜੱਸਾ ਬਾਈ ਲੱਗ ਗਿਆ ਹਲ ਮਾਰਨਾ, ਚੱਲਦਾ ਟਰੈਕਟਰ ਪੱਚੀ ਤੀਹ ਫੋਰ ਵੀਲ ਤੇ ਆਪਣੇ ਵਾਲਾ ਛਪੰਜਾ ਵੀ। ਜੱਸਾ ਬੌਸ ਪੁੱਛਦਾ, ਕਹਿੰਦਾ ਉਹ ਮਗਰ ਜਿਹੜਾ ਹੁੰਦਾ ਆਪਣਾ ਸੈਂਸਿੰਗ ਵਾਲਾ ਹੌਲੈਂਡ ਦੇ ਕੰਨ ਜਿਹਾ ਵੀ ਉਹ ਕੱਢਣਾ। ਮੈਂ ਕਿਹਾ ਹੋਰ ਕੱਢ ਕੇ ਚਲਾਉਣਾ। ਇਹਨੂੰ ਕੱਢ ਲੈ ਉੱਤੇ ਜਾ ਕੇ, ਉੱਤੇ ਜਾ ਕੇ ਹੱਥ ਮਾਰ ਦੇ ਇਹਨੂੰ, ਇਹਨੇ ਨਿਕਲ ਜਾਣਾ। ਹਾਂ ਲਾ ਤਾਂ ਇਹਦਾ ਤਾਂ ਖੋਲਣਾ ਆ, ਗੁੱਲਾ ਮਾਰੇ ਤੇ ਗੁੱਲਾ ਚੱਕ ਕੇ ਲਿਫਟ ਚੱਕ ਉੱਤੇ ਹਲਾਂ ਨਹੀਂ ਪਹਿਲਾਂ। ਬਸ ਹੁਣ ਛੱਡ, ਗੂਠੇ ਨਾਲ ਦੱਬ ਦੇ, ਉਧਰੋਂ ਲਿਫਟ ਹਿਲਾ ਦੇ, ਝੂਟਾ ਪੈ ਤੇ ਨਿਕਲ ਜਾਣਾ।
ਨਿਕਲ ਜਾਣਾ।
ਲਓ ਜੀ ਮਿੱਤਰੋ, ਲਾਡੀ ਬਾਈ ਨੇ ਵੀ ਆਪਣਾ ਸਿਸਟਮ ਬੰਨ ਲਿਆ ਤੇ ਲੱਗ ਗਿਆ ਲੇਜ਼ਰ ਨੂੰ, ਇੱਧਰ ਲਾ ਲਿਆ ਸਿਸਟਮ ਉਹਨੇ। ਓ ਲਓ ਜੀ, ਲਾਡੀ ਬਾਈ ਲੱਗਿਆ ਹੋਇਆ ਆਪਣੀ ਸੈਟਿੰਗ ਕਰਨ। ਆਪਣੇ ਵਾਲਾ ਸੈਟਅਪ ਮਾਰਦਾ ਨੀਲੀ ਲਾਈਟ, ਲੇਜ਼ਰ ਵਾਲੀ ਨੀਲੀ ਲਾਈਟ ਨਹੀਂ ਆ, ਉਹ ਸਾਰਿਆਂ ਦੇ ਰੈੱਡ ਹੁੰਦੀ ਆ, ਆਪਣੇ ਨੀਲੀ ਆ ਜੀ। ਲਾਡੀ ਬਾਈ ਵੀ ਲੱਗ ਗਿਆ ਦੂਸਰੇ ਲੋਟ ਮਾਰਨ ਦੂਜੀ ਵਾਰ। ਇੱਕ ਪਲਾਟ ਸੱਤ ਅੱਠ ਵਿੱਘੇ ਦੇ ਏੜ ਗੇੜ ਮੈਨੂੰ ਲੱਗਦਾ ਇਹਨੇ ਕਰਤਾ ਹੋਣਾ ਪੱਧਰ। ਚੱਲਦਾ ਕੰਮ ਠੀਕ ਠਾਕ ਵਧੀਆ, ਦੇਖੋ ਹੱਥ ਮਾਰਦਾ। ਤੇ ਜੱਸਾ ਬਾਈ ਚੱਲਦਾ ਲੱਗਿਆ ਹੋਇਆ ਇੱਧਰ ਹਲਾਂ ਤੇ ਪਰਲੇ ਪਲਾਟ 'ਚ, ਉਹਨੇ ਵੀ ਖਿੱਚਿਆ ਪਿਆ ਆਪਣੇ ਨਾਲ ਨਾਲ ਉਹ ਤੁਰਦਾ। ਬਸ ਤਿੰਨ ਚਾਰ ਕੁ ਖੇਤ ਮਗਰ ਚੱਲ ਰਿਹਾ ਆਪਾਂ ਤੋਂ। ਜਿੰਨਾ ਕੁ ਟਾਈਮ ਉਹ ਖੜਾ ਰਿਹਾ ਇਹਦੇ ਨਾਲ ਕੰਮ ਕਰਾਉਂਦਾ ਸੀ ਲਾਡੀ ਨਾਲ, ਉੱਤੇ ਫਿੱਟ ਫੁੱਟ ਕਰਾਈਆਂ ਨੇ ਉਹਨੇ ਤਾਰਾਂ ਤੂਰਾਂ ਸੈਟਅਪ ਸੈੱਟ ਕਰਕੇ।
ਬਹੁਤ ਗਰਮੀ ਆ, ਬਹੁਤ ਜ਼ਿਆਦਾ ਨਜਾਇਜ਼। ਸਾਰਾ ਦੁਪਹਿਰਾ ਅੱਜ ਗਰਮੀ 'ਚ ਲੰਘਣਾ ਆਪਣਾ। ਚਲੋ ਦੋ ਚਾਰ ਦਿਨ ਆਉਂਦੇ ਹੁੰਦੇ ਨੇ, ਕੰਮ ਦਾ ਜ਼ੋਰ ਆ, ਇਹ ਵੀ ਜ਼ਰੂਰੀ ਆ ਜੀ। ਕਰੋ ਚੈੱਕ ਕਰਦਾ, ਨਾਲੇ ਰੌਣੀ ਕਰੀ ਆ, ਫਿਰ ਵੀ ਇੰਨਾ ਗਰਦਾ ਉੱਡ ਰਿਹਾ। ਮਿੱਤਰੋ, ਹੁਣ ਚੱਲਦੇ ਆ ਆਪਾਂ ਚਾਹ ਪਾਣੀ ਪੀਣ, ਦਸ ਮਿੰਟ ਕਰਦੇ ਆ ਆਰਾਮ ਨਾਲੇ। ਸਾਢੇ ਤਿੰਨ ਦਾ ਹੋ ਗਿਆ ਟਾਈਮ। ਲਾਡੀ ਬਾਈ ਨੇ ਵੀ ਖੜਾ ਖੜਾਤਾ ਉਧਰ, ਆਹ ਦੇਖੋ, ਤੇ ਜੱਸਾ ਬਾਈ ਵੀ ਲੱਗਿਆ ਖੜਾਉਣ ਬਸ। ਉਹ ਵੀ ਲੈ ਚੱਲਿਆ ਟਰੈਕਟਰ ਕੋਲ ਨੂੰ। ਉਹ ਜੀ ਬਾਰ ਬਰੋਲਾ ਦੇਖੋ ਕਿਵੇਂ ਜਾ ਰਿਹਾ, ਬੱਲੇ ਬੱਲੇ ਬੱਲੇ। ਦੋ ਤਿੰਨ ਮਿੰਟ ਹੋ ਗਏ, ਹੁਣ ਘਟਿਆ, ਹੁਣ ਘਟ ਗਿਆ, ਜਮਾਂ ਹੀ ਘਟ ਗਿਆ, ਹਲੇ ਵੀ ਹੈਗਾ। ਕਿੱਡੀ ਦੂਰੋਂ ਗਿਆ ਦੇ ਲਾ, ਉਹ ਸਾਰੇ ਖੇਤ ਚੋਂ ਉਰਲੇ ਖੂੰਜੇ ਉਹ ਸਿਰੇ ਚਲਿਆ ਗਿਆ ਪਰੇ ਖਾਲ ਕੋਲ।
ਇਹ ਤਾਂ ਬਹੁਤ ਦੂਰ ਤੱਕ ਲੱਗ ਜਾਂਦੇ ਨੇ।
ਬਹਿ ਗਿਆ, ਬਹਿ ਗਿਆ, ਬਹਿ ਗਿਆ, ਹੋ ਗਿਆ ਜੀ। ਆਪਣੇ ਤਾਂ ਲੇਜ਼ਰ ਦਾ ਕੰਮ ਤੇ ਬਾਹੀ ਦਾ ਚੱਲਦਾ, ਚੱਲੀ ਜਾਂਦਾ। ਤੇ ਕਰੋ ਚੈੱਕ ਸਾਹਮਣੇ ਕਿਸਾਨ ਭਰਾ ਤੂੜੀ ਲੱਗਿਆ ਹੋਇਆ ਬਣਾਉਣ। ਇੱਥੇ ਪੱਚੀ ਤੀਹ ਕਿੱਲੇ ਹਲੇ ਤੂੜੀ ਦੇ ਪਲਾਟ ਦੇ ਪਏ ਨੇ। ਆ ਦੇਖੋ ਰੀਪਰ ਚੱਲਦਾ। ਮਹੀਨਾ ਤੁਹਾਡੇ ਸਾਹਮਣੇ ਹੀ ਹੈ, ਜੂਨ ਚੜ੍ਹਨੇ ਵਾਲਾ ਇੱਕ ਦੋ ਦਿਨ ਨੂੰ, ਜੀਰੀ ਲਾਉਣੇ ਵਾਲਾ, ਤੇ ਆਹ ਰੀਪਰ ਚੱਲਦਾ। ਆ ਦੇਖੋ ਛੱਤੀ ਤੀਹ ਟਰੈਕਟਰ ਲੱਗਦਾ ਮੈਨੂੰ ਜਿਹੜਾ ਟਰਾਲੀ ਲਈ ਜਾਂਦਾ, ਤੇ ਟਰੈਕਟਰ ਰੀਪਰ ਤੇ ਸ਼ਾਇਦ ਹੋ ਸਕਦਾ ਅੱਠ ਸੌ ਪਚਵੰਜਾ ਹੋਵੇ। ਆ ਦੇਖੋ ਚੱਲ ਰਿਹਾ। ਪਨੀਰੀਆਂ ਆਪਣੀਆਂ ਬੀਜੀਆਂ ਹੋਈਆਂ ਨੇ। ਅੱਜ ਮੈਨੂੰ ਲੱਗਦਾ ਉਨੱਤੀ ਤਰੀਕ ਹੈ, ਸ਼ਾਇਦ ਅਠਾਈ ਹੈ ਇੱਥੇ ਕਾ। ਆਹ ਲਓ, ਆਹ ਚੱਲਦਾ ਜੀ। ਜੱਸੇ ਬਾਈ ਨੇ ਵੀ ਹੱਕਤਾ ਤੇ ਆਪਾਂ ਵੀ ਜਾ ਕੇ ਹੱਕਦੇ ਆ, ਚਲਾਉਨੇ ਆ, ਜਿਹੜਾ ਰਹਿੰਦਾ ਕੰਮ ਕਰੀਏ। ਹਲਾਂ ਤੇ ਚੱਲਦਾ ਤੇਰਾਂ ਤੇ। ਇੱਕ ਵਾਰੀ ਹੈਰੋ ਨਾਲ ਵਾਹਤਾ ਤੇ ਇੱਕ ਵਾਰੀ ਹਲਾਂ ਨਾਲ ਵਾਹਤਾ ਬਸ, ਤੇ ਉਹਦੇ ਬਾਅਦ ਉਹ ਚੱਲੀ ਜਾਂਦਾ ਮਗਰ ਲੇਜ਼ਰ। ਲਓ ਜੀ, ਜੱਸਾ ਬਾਈ ਤਾਂ ਆ ਕੇ ਛਾਵਾਂ 'ਚ ਖੜ ਗਿਆ, ਕਹਿੰਦਾ ਸਿਰ ਘੁੰਮਣ ਲੱਗ ਗਿਆ, ਇੰਨੀ ਧੁੱਪ ਹੈ। ਹੈਂ ਕਰਦਾ ਕੀ ਆ? ਆ ਕੀ ਕਰਿਆ? ਖਿੱਚਿਆ ਪਿਆ ਕੰਮ ਪੂਰਾ ਜ਼ੋਰਾਂ ਤੇ। ਪਲਾਟ ਇੱਕ ਰਹਿ ਗਿਆ ਆਪਣਾ ਬਸ। ਉਹ ਜੀ ਆਪਣਾ ਕੰਮ ਗਿਆ ਨਿਬੜ, ਆਪਾਂ ਜ਼ਮੀਨ ਵਾਹਤੀ, ਕੰਮ ਰਹਿ ਗਿਆ ਜੱਸੇ ਦਾ ਤੇ ਲਾਡੀ ਬਾਈ ਦਾ। ਲਾਡੀ ਬਾਈ ਨੇ ਲੇਜ਼ਰ ਉਹ ਖੜਾਇਆ ਹੋਇਆ ਸਾਹਮਣੇ, ਆਹ ਦੇਖੋ, ਤੇ ਜੱਸੇ ਬਾਈ ਦਾ ਪਲਾਟ ਰਹਿੰਦਾ, ਇਹ ਲੱਗਿਆ ਹੋਇਆ ਆਪਣਾ।
ਇਹ ਪਲਾਟ ਸਾਰਿਆਂ ਨਾਲੋਂ ਵੱਧ ਨਰਮ ਹੈ, ਸਾਰਿਆਂ ਨੂੰ ਲਾਸਟ ਤੇ ਭਰਿਆ ਸੀ, ਉਹਦੇ ਕਰਕੇ ਨਰਮ ਹੈ। ਤੇ ਦੇਖਦੇ ਹੁਣ ਕਿੱਧਰ ਨੂੰ ਵਾਹੁਣ ਲੱਗੂਗਾ ਇਹਨੂੰ। ਲੈ ਕੇ ਜਾ ਰਿਹਾ ਪਹਿਲਾ ਗੇੜਾ, ਹਲੇ ਖੂੰਜੇ ਖਾਂਜਿਆਂ ਦੀ ਕਰਦਾ ਮੁਰੰਮਤ। ਆਪਣਾ ਨਿਬੜ ਗਿਆ, ਆਪਾਂ ਤਵੀਆਂ ਦਾ ਲਾ ਤੇ ਟਾਇਰ ਤੇ ਚੱਕ ਕੇ ਖੜਾਤੀਆਂ ਟਰੈਕਟਰ ਨੂੰ। ਟਾਈਮ ਨਾਲ ਕੰਮ ਨਿਬੜ ਗਿਆ। ਟਾਈਮ ਦੱਸਦੇ ਤੁਹਾਨੂੰ ਕਿੰਨਾ ਹੋ ਗਿਆ। ਟਾਈਮ ਲਗਭਗ ਛੇ ਵੱਜ ਕੇ ਬੱਤੀ ਮਿੰਟ ਹੋ ਗਏ। ਤੇ ਲਾਡੀ ਬਾਈ ਆਉਂਦਾ ਨਹੀਂ, ਦੇਖਦੇ ਆ ਹੁਣ ਇੱਧਰ ਨੂੰ ਆਊਗਾ, ਕੀ ਕਰੂਗਾ। ਆ ਆਉਂਦਾ ਲੇਜ਼ਰ ਲਈ, ਰੱਖ ਕੇ ਇਕੱਠਾ ਕਰੀ।
ਆਉਂਦਾ ਉਹ। ਇਹ ਸਾਰਾ ਸੈੱਟ
ਮੈਨੂੰ ਲੱਗਦਾ ਆਹ ਪਲਾਟ 'ਚ ਲੱਗਣਾ ਇਹਨੇ ਆ ਕੇ ਲੰਬੇ 'ਚ।
ਸੈਟ ਸੈਟ।
ਉਹ ਜੀ ਲਾਡੀ ਬਾਈ ਪਹੁੰਚ ਗਿਆ ਇਧਰਲੇ ਪਲਾਟਾਂ 'ਚ। ਆ ਆ ਗਿਆ ਲੈ ਕੇ, ਕਰਦਾ ਸੈਟਅਪ ਫਿੱਟ। ਉਧਰ ਕਰਿਆ ਦੋ ਪਲਾਟ ਇਹ, ਤੇ ਆ ਕੇ ਲੱਗ ਗਿਆ ਰੱਖਣ ਆਪਣਾ ਸਮਾਨ, ਢਾਂਚਾ ਢੂੰਚਾ ਜੋ ਵੀ ਕਰ ਰਿਹਾ ਫਿੱਟ। ਆ ਦੇਖੋ ਤੁਹਾਡੇ ਸਾਹਮਣੇ ਹੀ ਆ ਲੱਗਿਆ ਹੋਇਆ। ਇੱਕ ਕਿੱਲਾ ਡੇਢ ਕਿੱਲਾ ਇਹਦੇ ਉਹ ਏੜ ਗੇੜ ਹੋਰ ਹੋ ਜੂ, ਤੇ ਉਹ ਤੋਂ ਬਾਅਦ ਸਾਢੇ ਛੇ ਤਾਂ ਹੋ ਗਏ, ਘੰਟਾ ਡੇਢ ਘੰਟਾ ਲਾ ਕੇ ਜਿਹੜਾ ਕਿੱਲਾ ਨਿਬੜਦਾ ਉਹ ਤਾਂ ਨਿਬੇੜੀਏ।
ਲੇਜ਼ਰ ਚਲਾਉਣਾ ਸਿੱਖਣਾ।
ਲੇਜ਼ਰ ਚਲਾ ਤਾਂ ਰਿਹਾ ਹੁਣ, ਹੋਰ ਕਿਵੇਂ ਸਿੱਖੇਗਾ?
ਸਿੱਖਣਾ ਹੈ।
ਕਹਿੰਦਾ ਸਿੱਖਣਾ। ਮਹੀਨਾ ਹੋ ਗਿਆ ਲੇਜ਼ਰ ਚਲਾਉਂਦੇ ਨੂੰ, ਹਲੇ ਸਿੱਖਣਾ ਤਾਂ।
ਸਿੱਖਣਾ ਹੈ।
ਤੂੰ ਤਾਂ ਸਿਖਾਏਗਾ ਗਾਹਾਂ।
ਨਹੀਂ ਨਹੀਂ ਵੀਰੇ, ਸਿੱਖਣਾ।
ਚੱਲ ਸਿੱਖ ਲੈ, ਤੂੰ ਖੋਜ ਚਾਹੀਦਾ ਜੀ। ਲਾਡੀ ਬਾਈ ਨੇ ਹੱਕ ਤਾਂ ਕਰਾ, ਪਹਿਲਾਂ ਹੀ ਖੂੰਜੇ 'ਚ ਭਰ ਗਿਆ ਫੁੱਲ। ਚੱਲੀ ਜਾਂਦਾ ਕੰਮ, ਖਿੱਚਿਆ ਪਿਆ। ਸਾਰੇ ਬੰਦਿਆਂ ਨੇ ਆਪੋ ਆਪਦੀ ਡਿਊਟੀ ਸਾਂਭੀ ਹੋਈ ਆ ਜੀ। ਹਨੇਰਾ ਹੀ ਹੋ ਗਿਆ ਪੂਰਾ, ਸੱਤ ਉਨਤਾਲੀ ਹੋ ਗਏ। ਚੱਲੀ ਜਾਂਦਾ ਕੰਮਕਾਰ ਹਲੇ। ਆ ਦੇਖੋ ਪਤਾ ਨਹੀਂ ਕਿਹੜੇ ਕਿਹੜੇ ਕਿਸਾਨ ਕਿਵੇਂ ਕਿਵੇਂ ਖੇਤੀ ਕਰ ਗਏ। ਬਹੁਤ ਖੇਤ ਉੱਚੇ ਨੀਵੇਂ ਸੀ, ਕਿਸੇ ਨੇ ਲੇਜਰ ਹੀ ਨਹੀਂ ਕੀਤਾ। ਇੰਨੇ ਔਖੇ ਭਰੇ ਤੇ ਇੰਨੇ ਔਖੇ ਖਿਚਾਈ ਹੋ ਰਹੀ ਆ ਵੀ ਜਿੱਥੇ ਤਾਂ ਹੈਗਾ ਉੱਥੇ ਤਾਂ ਪੂਰੇ ਦੇ ਦੋ ਕਰਾਹ, ਦੋ ਦੋ ਤਿੰਨ ਤਿੰਨ ਕਰਾਹ ਇਕੱਠੇ ਹੀ ਖੂੰਜੇ 'ਚ ਗਿਰ ਜਾਂਦੇ ਨੇ, ਕਿਤੇ ਚਾਰ ਚਾਰ ਪੰਜ ਪੰਜ ਕਰਾਹ ਇਕੱਠੇ ਹੀ ਭਰੇ ਜਾਂਦੇ ਨੇ। ਬਹੁਤ ਜ਼ਿਆਦਾ ਜ਼ਮੀਨ ਉੱਚੀ ਨੀਵੀਂ ਸੀਗੀ, ਬਹੁਤ ਹੀ ਜ਼ਿਆਦਾ, ਜਿੰਨੀ ਕਹਿ ਦੋ। ਪਤਾ ਨਹੀਂ ਕੱਦਾ ਕੁ ਲੇਜਰ ਹੋਇਆ ਵਾ, ਹੋਇਆ ਜਾਂ ਨਹੀਂ ਹੋਇਆ। ਚਲੋ ਹੁਣ ਖਰਚਾ ਤਾਂ ਹੋਊਗਾ, ਪਰ ਸੁੱਖ ਹੋ ਜਾਊਗਾ, ਪਾਣੀ ਦਾ ਸੌਖੇ ਰਹਾਂਗੇ, ਘੱਟ ਪਾਣੀ ਲੱਗੂਗਾ ਝੋਨੇ ਨੂੰ, ਪੱਧਰ ਲੱਗੂ ਇੱਕ ਸਾਰ। ਚੱਲਦਾ ਕੰਮ ਕਾਰ। ਚਾਲੇ ਹੁਣ ਚਾਲੇ ਪਾਉਣ ਲੱਗੇ ਆ, ਕੰਮ ਨਿਬੜ ਗਿਆ, ਹਨੇਰਾ ਵੀ ਹੋ ਗਿਆ ਤੇ ਲੇਜ਼ਰ ਖੜਾ ਦੇਣਾ ਆਪਾਂ ਇੱਥੇ ਹੀ ਵੀਰ ਕੋਲ ਤੇ ਦੋ ਟਰੈਕਟਰ ਲੈ ਜਾਵਾਂਗੇ ਪਿੰਡ ਨੂੰ। ਆਪਣੀ ਆਹ ਪਹੀ ਆ ਸਾਹਮਣੇ, ਆਪਣਾ ਫੋੜ ਲੱਗ ਗਿਆ, ਚੱਲਣ ਲੱਗਿਆ ਹੁਣ ਆਪਾਂ ਪਿੰਡ ਨੂੰ। ਵੀਰ ਕੋਲ ਲਾਉਣ ਲੱਗਿਆ ਨੂੰ ਲੇਜ਼ਰ ਨੂੰ। ਸਾਨੂੰ ਵੀ।